ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਆਵੇ। ਜੇ ਰਸ ਬਿਸਰ ਗਏ।
ਰਾਮ ਰਸ ਪੀਆ ਰੇ।
ਗੁਰ ਕੈ ਭਾਣੇ।
ਤਾਰਨ ਕਰਨ ਹਰ। ਮਨ ਨਿਰਮਲ ਕਰਮ ਕਰ ਤਾਰਨ।
ਹੋ ਗਿਆ, ਮੈਂ ਕਰਾਂ ਵਿਸ਼ਰਾਮ ਪਾਤਸ਼ਾਹ, ਮੈਂ ਕਰਾਂ ਵਿਸ਼ਰਾਮ ਪਾਤਸ਼ਾਹ।
ਲਾਵਾਂ ਘਰ ਹੁਣ ਜਾ ਕੇ ਮੇਰੇ ਪਾਤਸ਼ਾਹ।
ਬਾਬਾ ਜੀ ਦੇਖੋ, ਸਾਹਮਣੇ ਦੇਖੋ ਜੀ।
ਗੁਰੂ ਘਰ ਦੇ ਮੁੱਖ ਸੇਵਾਦਾਰ ਬਾਬਾ ਜੀ ਸ਼੍ਰੀਮਾਨ ਸੰਤ ਬਾਬਾ ਹਰਵਿੰਦਰ ਸਿੰਘ ਜੀ, ਬੜੇ ਮਿਲਾਪੜੇ, ਬੜੇ ਪਿਆਰ ਵਾਲੇ ਨਾਮ।
ਉਹ ਸਾਧੂ ਕਦੇ ਪੋਲਾ ਨਾ, ਸਾਧੂ ਕਦੇ ਪੋਲਾ ਨਾ ਬਚਨ ਛੱਡਦੇ, ਵੀ ਸਾਧੂ ਕਦੇ ਪੋਲਾ ਨਾ ਬਚਨ ਛੱਡਦੇ। ਆਣ ਵਧਾ ਦੇ, ਛੱਡਿਆ ਜਾ ਦਿਲ ਬਾਗ ਨੂੰ, ਨਹੀਂ ਤਾਂ ਗੁੱਲ ਬਾਗ।
ਬੀਬੀ ਬਲਵਿੰਦਰ ਕੌਰ ਜੀ, ਬੋਲੇ ਸੋ ਨਿਹਾਲ। ਸਰਦਾਰ ਅਰਜਨ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ ਅਤੇ ਸਰਦਾਰ ਹਰਮੇਲ ਸਿੰਘ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਉਂਦੇ ਰਹਿਣਾ। ਬੋਲੇ ਸੋ ਨਿਹਾਲ। ਇਹ ਵਡੱਪਨ ਹੈ ਮਾਸਟਰ ਜੀ ਦਾ। ਤੇ ਗੁਰੂ ਸਾਹਿਬ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦਾ ਵੀ ਸਤਿਕਾਰ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਪਿਆਰਿਓ, ਜਦੋਂ ਇਹ ਆਏ ਸਨ ਨਾ, ਇਹ ਦਾਤ ਪਈ, ਕਿੰਨੀ ਕੁ ਬਖਸ਼ਿਸ਼ ਇਹਨਾਂ ਉੱਤੇ ਵਰਤਦੀ ਹੈ। ਬੋਲੇ ਸੋ ਨਿਹਾਲ।
ਤੋ ਗੁਰੂ ਸਾਹਿਬ ਸਦਾ ਇਹ ਆਪ ਸਾਰੀ ਆ ਸਜਾਵਟ ਜਿੰਨੀ ਵੀ ਬੱਚੀਆਂ ਨੇ ਵੀ ਨਾਲ ਰਲ ਕੇ ਕੀਤੀ, ਮਾਤਾ ਜੀ ਨੇ ਨਾਲ ਰਲ ਕੇ ਕੀਤੀ, ਸਿੰਘਾਂ ਨੇ ਨਾਲ ਰਲ ਕੇ ਆਪ ਸੇਵਾ ਇਹ ਸਾਰੀ ਕੀਤੀ। ਔਰ ਜਿਸ ਦੀ ਸ਼ੋਭਾ ਸਾਡੇ ਕੋਲ ਸ਼ਬਦ ਨਹੀਂ, ਬਸ ਕਹਿਣਾ ਇੱਕੋ ਹੀ ਬਣਦਾ ਹੈ ਕਿ ਇਹਨਾਂ ਨੂੰ ਨਮਸਕਾਰ ਹੈ ਸਦਾ। ਹੁਣ ਸਨਮਾਨ ਕੀਤਾ ਜਾਣਾ ਹੈ। ਭਾਈ ਮਨਦੀਪ ਸਿੰਘ ਜੀ ਦੀਪਾ, ਇਹ ਥੰਮ੍ਹ ਹੈ ਸੇਵਾ ਦਾ। ਇਸ ਸਥਾਨ ਉੱਤੇ ਬੜੀ ਬਖਸ਼ਿਸ਼ ਹੈ, ਕਿਉਂਕਿ ਲਗਾਤਾਰ ਹੀ ਲੰਮੇ ਸਮੇਂ ਤੋਂ ਇਹ ਸਿੰਘ ਸੇਵਾ ਕਰ ਰਹੇ ਹੈ। ਔਰ ਗੁਰੂ ਸਾਹਿਬ ਸਦਾ ਹੀ ਇਹਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਸਾਰੇ ਨੌਜਵਾਨ ਸਿੰਘਾਂ ਨੂੰ ਨਾਲ ਨਾਲ ਲਈ ਫਿਰਦਾ ਹੈ ਤੇ ਸੇਵਾ ਦੇ ਵਿੱਚ ਲਗਾਤਾਰ। ਬੀਬੀ ਕਮਲਜੀਤ ਕੌਰ ਜੀ ਨੰਗਲ ਅਰਾਈਆਂ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ।
ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਤੇ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ, ਸੱਚੇ ਪਾਤਸ਼ਾਹ ਬਾਬਾ ਜੀ ਨੂੰ ਇਸੇ ਤਰ੍ਹਾਂ ਹੀ ਤੰਦਰੁਸਤ ਰੱਖਣਾ, ਚੜ੍ਹਦੀ ਕਲਾ ਵਿੱਚ ਰੱਖਣਾ, ਇਹ ਇਸੇ ਤਰ੍ਹਾਂ ਹੀ ਇਲਾਕੇ ਵਿੱਚ ਬਾਣੀ ਅਤੇ ਬਾਣੀ ਦਾ ਪ੍ਰਚਾਰ ਉਤਸ਼ਾਹ ਨਾਲ ਕਰਦੇ ਰਹਿਣ, ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਨਾਲ ਜੋੜਦੇ ਰਹਿਣ।
ਹਰ ਬਿਨ ਮੁਕਤ ਨ ਕਾਹੂ ਜੀਉ, ਸੁਨੋ ਸੰਤ ਪਿਆਰੇ,
ਸੱਚਖੰਡ ਵਾਸੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਅਸਥਾਨ ਗੁਰਦੁਆਰਾ ਸੰਤ ਕੁਟੀਆ, ਤਪ ਸਥਾਨ ਸੰਤ ਕੁਟੀਆ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਲੱਛਮਣ ਸਿੰਘ ਜੀ, ਉਹਨਾਂ ਵੱਲੋਂ ਵਰੋਸਾਇਆ ਹੋਇਆ ਇਹ ਅਸਥਾਨ ਹੈ। ਇਸ ਅਸਥਾਨ ਦੀ ਸੇਵਾ ਦਮਦਮੀ ਟਕਸਾਲ ਦੇ ਵਿੱਚੋਂ ਵਰੋਸਾਏ ਹੋਏ ਬਾਬਾ ਹਰਵਿੰਦਰ ਸਿੰਘ ਜੀ ਕਰ ਰਹੇ ਹਨ ਔਰ ਸਾਲਾਨਾ ਮਹਾਨ ਗੁਰਮਤਿ ਸਮਾਗਮ 2 ਰੋਜ਼ਾ ਅੱਜ ਸੰਪੂਰਨ ਹੋਇਆ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ ਕਵੀਸ਼ਰਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ, ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ, ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ, ਹਜ਼ੂਰੀ ਰਾਗੀ ਦਰਬਾਰ ਸਾਹਿਬ ਤਰਨਤਾਰਨ ਤੋਂ, ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ ਸੁਜਾਲਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਗਿਆਨੀ ਭਗਵਾਨ ਸਿੰਘ ਜੀ ਸੁਰਵਿੰਡ ਵਾਲੇ ਕਵੀਸ਼ਰੀ ਜਥਾ ਅਤੇ ਹੋਰ ਵੀ ਬਹੁਤ ਸਾਰੇ ਪੰਥ ਪ੍ਰਸਿੱਧ ਢਾਡੀਆਂ ਰਾਗੀਆਂ ਵੱਲੋਂ ਇਸ ਸਥਾਨ ਤੇ ਹਾਜ਼ਰੀਆਂ ਭਰੀਆਂ ਗਈਆਂ। ਇਸ ਅਸਥਾਨ ਤੇ ਇਹ 2 ਰੋਜ਼ਾ ਮਹਾਨ ਗੁਰਮਤਿ ਸਮਾਗਮ ਮਨਾਇਆ ਗਿਆ, ਜੋ ਕਿ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਲੱਛਮਣ ਸਿੰਘ ਜੀ, ਉਹਨਾਂ ਦੀ ਸਾਲਾਨਾ ਮਿੱਠੀ ਯਾਦ ਨੂੰ ਅਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਸੀ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਰਾਜ ਸਿੰਘ ਜੀ ਜਿਆਣ ਤੋਂ, ਉਹ ਵੀ ਇਸ ਸਥਾਨ ਉੱਤੇ ਹਾਜ਼ਰੀਆਂ ਭਰਨ ਲਈ ਪਹੁੰਚੇ ਹਨ। ਸਾਰੀ ਵਾਲੇ ਸੰਤ, ਸੰਤ ਬਾਬਾ ਸਤਪਾਲ ਸਿੰਘ ਜੀ, ਉਹਨਾਂ ਵੱਲੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਪਹੁੰਚੇ ਇਸ ਸਥਾਨ ਤੇ ਹਾਜ਼ਰੀਆਂ ਭਰਨ ਲਈ। ਸੰਤ ਬਾਬਾ ਕੇਸਰ ਸਿੰਘ ਜੀ ਈਸਪੁਰ ਵਾਲੇ, ਉਹ ਵੀ ਇਸ ਸਥਾਨ ਤੇ ਵਿਸ਼ੇਸ਼ ਤੌਰ ਤੇ ਪਹੁੰਚੇ। ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਵੱਲੋਂ ਇਸ ਸਥਾਨ ਤੇ ਹਾਜ਼ਰੀਆਂ ਭਰ ਕੇ ਅਸੀਸਾਂ ਬਖਸ਼ਿਸ਼ ਕੀਤੀਆਂ। ਸੰਗਤਾਂ ਵੱਲੋਂ ਇਹ ਸਦਾ ਹੀ ਮੰਗ ਰਹਿੰਦੀ ਹੈ ਕਿ ਇਸ ਸਥਾਨ ਉੱਤੇ ਇਸੇ ਤਰ੍ਹਾਂ ਦੇ ਮਹਾਨ ਗੁਰਮਤਿ ਸਮਾਗਮ ਕੀਤੇ ਜਾਣ, ਤਾਂ ਜੋ ਪੰਜਾਬ ਦੀ ਧਰਤੀ ਉੱਤੇ ਜਿਹੜਾ ਛੇਵਾਂ ਦਰਿਆ ਹੈ, ਉਸ ਨੂੰ ਠੱਲ੍ਹ ਪਾ ਕੇ ਛੇਵਾਂ ਦਰਿਆ ਗੁਰਬਾਣੀ ਦਾ ਚਲਾਇਆ ਜਾਵੇ, ਗੁਰ ਇਤਿਹਾਸ ਦਾ ਚਲਾਇਆ ਜਾਵੇ, ਜਿਸ ਵਿੱਚ ਟੁੱਭੀਆਂ ਲਾ ਕੇ ਅਸੀਂ ਕਾਗੋਂ ਹੰਸ ਕਰੇ, ਕਾਂ ਤੋਂ ਹੰਸ ਬਣ ਜਾਵਾਂਗੇ। ਜੇ ਗੁਰਮਤਿ ਦੇ ਨਾਲ ਜੁੜ ਜਾਵਾਂਗੇ ਤੇ ਗੁਰਮਤਿ ਸਾਡੇ ਜੀਵਨ ਨੂੰ ਸਵਾਰ ਦੇਵੇਗੀ। ਸੋ ਲੋੜ ਹੈ ਇਹੋ ਜਿਹੇ ਸਮਾਗਮਾਂ ਨੂੰ ਉਲੀਕਣ ਦੀ। ਪਿੰਡਾਂ ਪਿੰਡਾਂ ਵਿੱਚ ਹਰ ਜਗ੍ਹਾ ਤੇ ਇਹ ਸਮਾਗਮ ਹੋਣੇ ਚਾਹੀਦੇ ਨੇ। ਬਾਬਾ ਹਰਵਿੰਦਰ ਸਿੰਘ ਜੀ ਸਦਾ ਹੀ ਇਸ ਸਥਾਨ ਤੋਂ ਹਰ ਮਹੀਨੇ ਮਹੀਨੇ ਦੇ ਦੂਸਰੇ ਐਤਵਾਰ ਮਹਾਨ ਗੁਰਮਤਿ ਸਮਾਗਮ ਕਰਦੇ ਹਨ, ਇਤਿਹਾਸਕ ਦਿਹਾੜਿਆਂ ਨੂੰ ਸਮਰਪਿਤ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮਹੀਨਾਵਾਰੀ ਸਮਾਗਮਾਂ ਵਿੱਚ ਵੀ ਹਾਜ਼ਰੀਆਂ ਭਰੋ ਤੇ ਸਾਲਾਨਾ ਸਮਾਗਮ ਵਿੱਚ ਵੀ ਬੜੇ ਉਤਸ਼ਾਹ ਨਾਲ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸੋ ਸਾਰੀ ਸੰਗਤ ਦਾ ਧੰਨਵਾਦ ਹੈ, ਪਰਮੇਸ਼ਰ ਜੀ ਦਾ ਧੰਨਵਾਦ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਧੰਨਵਾਦ ਹੈ। ਔਰ ਇਹ ਅਰਦਾਸ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਬਾਬਾ ਹਰਵਿੰਦਰ ਸਿੰਘ ਜੀ ਨੂੰ ਸਦਾ ਤੰਦਰੁਸਤ ਰੱਖਣ, ਇਸੇ ਤਰ੍ਹਾਂ ਹੀ ਇਹ ਇਸ ਇਲਾਕੇ ਵਿੱਚ ਬਾਣੀ ਅਤੇ ਬਾਣੀ ਦਾ ਪ੍ਰਚਾਰ ਉਤਸ਼ਾਹ ਦੇ ਨਾਲ ਕਰਦੇ ਰਹਿਣ, ਹਰ ਘਰ ਤੱਕ
ਇਹ ਬਾਣੀ ਦਾ ਪ੍ਰਚਾਰ ਹੋ ਸਕੇ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ, ਜਿਹੜਾ ਸਿਧਾਂਤ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਹੈ, ਉਸ ਮਿਸ਼ਨ ਨੂੰ ਲੈ ਕੇ ਚੱਲ ਰਹੇ ਹਨ ਤੇ ਉਹ ਮਿਸ਼ਨ ਸਦਾ ਚੱਲਦਾ ਰਹੇ। ਸਤਿਗੁਰੂ ਇਸੇ ਤਰ੍ਹਾਂ ਹੀ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਜੋ ਇਸ ਸਮੇਂ ਇਸ ਸਥਾਨ ਉੱਤੇ ਪਹੁੰਚੇ, ਇਹਨਾਂ ਦਾ ਵੀ ਧੰਨਵਾਦ। ਔਰ ਇਹਨਾਂ ਰਾਹੀਂ ਜੋ ਮੈਸੇਜ ਆ ਰਿਹਾ ਘਰ ਘਰ ਦੇ ਵਿੱਚ, ਅੱਜ ਲੋੜ ਹੈ ਸਾਨੂੰ ਖੁਦ ਬਾਣੀ ਨਾਲ ਜੁੜਨ ਦੀ, ਖੁਦ ਇਤਿਹਾਸ ਪੜ੍ਹਨ ਦੀ। ਜੇ ਸਾਡੇ ਘਰ ਦੇ ਵਿੱਚ ਅਸੀਂ ਖੁਦ ਬਾਣੀ ਪੜ੍ਹਨ ਲੱਗ ਪਏ ਤੇ ਬਾਣੀ ਨੇ ਸਾਡੇ ਜੀਵਨ ਨੂੰ ਸਵਾਰ ਦੇਣਾ ਹੈ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਧੰਨਵਾਦ ਹੈ ਸਮੁੱਚੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।